ਅੰਤ ਕਹਿਣ ਦਾ ਭਾਵ ਹੈ, ਤੁਹਾਡਾ ਇੰਨਾ ਤਗੜਾ ਕਿੱਲਾ ਸੀ, ਤੁਸੀਂ ਪਛਾਣਿਆ ਹੀ ਨਹੀਂ ਕਿ ਆਪਣੇ ਕੌਣ ਹੈ। ਐ ਜੇ ਲੋਕ ਦੇ ਮਗਰ ਲੱਗੇ ਆਪਾਂ, ਐ ਜਿਹਾ ਝੂਠਾ ਪ੍ਰਚਾਰ ਦੇ ਮਗਰ ਲੱਗੇ। ਜਿਹੜੀ ਜਥੇਬੰਦੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਹੈ, ਜਿਹੜੀ ਜਥੇਬੰਦੀ ਨੇ ਗੁਰੂ ਘਰਾਂ ਦੀ ਸੇਵਾ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਹੈ, ਸੀਸ ਦੇਣ ਨੂੰ ਤਿਆਰ ਹੈ, ਉਸੇ ਜਥੇਬੰਦੀ ਨੂੰ ਬੋਲ ਬੋਲ ਕੇ ਬੋਲ ਬੋਲ ਕੇ ਏਜੰਸੀਆਂ ਨੇ, ਦੂਜੀਆਂ ਤਾਕਤਾਂ ਨੇ ਤੁਹਾਡੇ ਮਨਾਂ 'ਚ ਪਾਤਾ ਕਿ ਇਹਨੇ ਬੇਅਦਬੀ ਕਰਾਈ। ਤੁਸੀਂ ਸਾਰੇ ਜੋ ਵੀ ਸਿੱਖ ਹੈ, ਸਹੀ ਮਾਇਨੇ ਤੇ ਸਿੱਖ ਕਿਤੇ ਵੀ ਬੇਅਦਬੀ ਗੁਰੂ ਨਹੀਂ ਕਰ ਸਕਦਾ। ਉਹ ਸਿੱਖ ਨਹੀਂ ਹੈ ਜਿਹੜਾ ਕਰਦਾ। ਕਿਹੜੇ ਲੋਕ ਸੀ? ਅੱਜ ਜਿਹੜਾ ਚੀਫ ਮਿਨਿਸਟਰ ਇੱਥੋਂ ਦਾ, ਜਿਹੜਾ ਅਕਾਲ ਤਖਤ ਸਾਹਿਬ ਦੀ ਜਥੇਦਾਰ ਸਾਹਿਬ ਦੇ ਖਿਲਾਫ ਬੋਲਦਾ ਹੈ, ਉਹਨੂੰ ਪਤਾ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸੁਪਰੀਮ ਅਥਾਰਟੀ ਹੈ, ਸਭ ਤੋਂ ਸਤਿਕਾਰਯੋਗ ਸਾਡੇ ਜਥੇਦਾਰ ਸਾਹਿਬ ਹੈ। ਕਿਸੇ ਦੀ ਹਿੰਮਤ ਨਹੀਂ ਸੀ ਕਿ ਜਥੇਦਾਰ ਸਾਹਿਬ ਤੇ ਆਪਣੇ ਅਕਾਲ ਤਖਤ ਸਾਹਿਬ ਦੇ ਖਿਲਾਫ ਕੋਈ ਬੋਲ ਸਕੇ। ਕੋਈ ਸਿੱਖ ਨੂੰ ਕਿਸੇ ਨੂੰ ਬਰਦਾਸ਼ਤ ਵੀ ਨਹੀਂ ਕਰਨਾ ਚਾਹੀਦਾ। ਉਹ ਚੀਫ ਮਿਨਿਸਟਰ ਸ਼ਰਾਬ ਪੀ ਕੇ ਗੁਰੂ ਘਰਾਂ ਚ ਆ ਜਾਂਦਾ ਹੈ, ਉਹਨੂੰ ਤਾਂ ਕੁਝ ਕਹਿੰਦੇ ਨਹੀਂ। ਤੇ ਜਦੋਂ ਆਪਣੇ ਸੁਪਰੀਮ ਅਥਾਰਟੀ ਦੇ ਖਿਲਾਫ ਬੋਲਦਾ ਫਿਰ ਵੀ ਨਹੀਂ ਬੋਲਦੇ। ਹੋ ਕੀ ਗਿਆ ਆਪਾਂ ਨੂੰ?
ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ ਆਪਾਂ ਸਾਰੇ ਇਕੱਠੇ ਹੋਏ ਹਾਂ। ਸਿੱਖ ਕੌਮ ਜੇ ਸਾਰੇ ਧਰਮਾਂ ਦੇ ਹਿਸਾਬ ਨਾਲ ਦੇਖੀਏ ਇੱਕ ਛੋਟਾ ਜਿਹਾ ਧਰਮ ਹੈ, ਮਤਲਬ ਨੰਬਰ ਬਹੁਤ ਘੱਟ ਹੈ ਦੂਜੇ ਧਰਮਾਂ ਨਾਲੋਂ। ਪਰ ਸਿੱਖ ਧਰਮ ਦੀ ਇੱਕ ਵੱਡੀ ਵੱਡੀ ਖਾਸੀਅਤ ਹੈ ਤੇ ਆਪਾਂ ਨੂੰ ਇੱਕ ਬਹੁਤ ਵੱਡੀ ਗੁਰੂ ਸਾਹਿਬ ਨੇ ਬਖਸ਼ਿਸ਼ ਦਿੱਤੀ ਹੈ ਕਿ ਸਿੱਖ ਕੌਮ ਇੱਕ ਮਿਹਨਤੀ ਕੌਮ ਹੈ, ਦੁਨੀਆ ਦੇ ਹਰ ਕੋਨੇ 'ਚ ਬਸੀ ਹੈ ਤੇ ਪਰ ਜਿੱਥੇ ਵੀ ਬਸੀ ਹੈ ਮਿਹਨਤ ਕਰਕੇ ਉਹਨਾਂ ਨੇ ਆਪਣਾ ਨਾਂ ਕਮਾਇਆ।
ਤੁਸੀਂ ਦੁਨੀਆ ਚਲੇ ਜਾਓ, ਕਿਸੇ ਤੁਸੀਂ ਕਿਸੇ ਜਗ੍ਹਾ ਤੁਸੀਂ ਸਿੱਖ ਨੂੰ ਮੰਗਦੇ ਨਹੀਂ ਦੇਖੋਗੇ, ਦਿੰਦੇ ਦੇਖੋਗੇ, ਸੇਵਾ ਕਰਦੇ ਦੇਖੋਗੇ। ਜਿਹੜੀ ਸ਼ਹਾਦਤ ਦਿੱਤੀ ਗਈ ਉਹਦੇ ਇਤਿਹਾਸ ਬਾਰੇ ਤੁਸੀਂ ਜਾਣਦੇ ਹੀ ਹੋ। ਭੂੰਦੜ ਸਾਹਿਬ ਨੇ ਤੇ ਸਾਰੇ ਇੱਥੇ ਜੋ ਪਤਵੰਤੇ ਲੋਕ ਆ ਉਹਨਾਂ ਨੇ ਦੱਸਿਆ। ਪਰ ਮਕਸਦ ਕੀ ਸੀ? ਮੈਨੂੰ ਲੱਗਦੀ ਇਹ ਜਿਹਾ ਐਗਜ਼ਾਮਪਲ ਦੁਨੀਆ 'ਚ ਨਹੀਂ ਹੋਣਾ ਕਿ ਇੱਕ ਧਰਮ ਦੇ ਗੁਰੂ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦੇ ਦਿੱਤੀ। ਦੁਨੀਆ ਵਿੱਚ ਧਰਮ ਦੀ ਲੜਾਈਆਂ ਚੱਲ ਰਹੀਆਂ, ਕਿਸੇ ਮੁਲਕ ਵਿੱਚ ਹਿੰਦੂ ਤੇ ਕ੍ਰਿਸਚਨਾਂ ਵਿੱਚ ਲੜਾਈ ਚੱਲ ਰਹੀ ਹੈ, ਕਿਸੇ ਮੁਲਕ ਵਿੱਚ ਦੂਜੇ ਇੱਕ ਧਰਮ ਦੇ ਦੂਜੇ ਦੀ ਲੜਾਈ ਚੱਲ ਰਹੀ ਹੈ। ਆਪਣਾ ਦੇਸ਼ ਦੇਖ ਲਈਏ, ਆਪਣੇ ਦੇਸ਼ ਹਿੰਦੁਸਤਾਨ, ਦੁਨੀਆ ਦੇ ਸਾਰੇ ਧਰਮਾਂ ਦੇ ਲੋਕ ਇੱਥੇ ਰਹਿੰਦੇ ਹੈ, ਪਰ ਸਿਆਸੀ ਪਾਰਟੀਆਂ ਆ ਗਈਆਂ ਜਿਹੜਾ ਸਿਆਸੀ ਲਾਭ ਲੈਣ ਵਾਸਤੇ ਇੱਕ ਧਰਮ ਨੂੰ ਦੂਜੇ ਨਾਲ ਲੜਾਉਣ ਲੱਗ ਗਈਆਂ। ਦੇਖੋ ਕਿੰਨੀ ਮਾੜੀ ਗੱਲ ਹੈ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਕੌਮ ਦੀ ਜਥੇਬੰਦੀਆਂ ਹੈ। ਜਿਹੜੀ ਕੌਮ ਇਕੱਠੀ ਹੈ ਉਹੀ ਕੌਮ ਤਕੜੀ ਹੈ। ਕਿਤੇ ਕਿਤੇ ਦੁੱਖ ਆਉਂਦਾ ਹੈ ਕਿ ਇਹ ਜਿਹਾ ਐਗਜ਼ਾਮਪਲ ਮੈਨੂੰ ਲੱਗਦਾ ਆਪਣੀ ਕੌਮ 'ਚ ਹੈ ਕਿ ਆਪਣੇ ਹੀ ਲੋਕ ਆਪਣੀਆਂ ਜਥੇਬੰਦੀਆਂ ਦੇ ਖਿਲਾਫ ਰੋਜ਼। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ ਆ, ਕੌਮ ਦੀ ਜਾਇਦਾਦ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ, ਕਿਸ ਲਈ ਬਣਾਈ ਗਈ ਸੰਗਤ ਨੂੰ ਪਤਾ ਹੀ ਹੈ, ਪਰ ਮੈਂ ਇੱਕ ਗੱਲ ਫਿਰ ਤੋਂ ਦੱਸਣਾ ਚਾਹੁੰਦਾ ਹਾਂ। ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਵਾਸਤੇ, ਕਿਉਂਕਿ ਉੱਥੇ ਮਹੰਤ ਨੇ ਕਬਜ਼ਾ ਕਰ ਲਿਆ ਸੀ ਤੇ ਐਨੀਆਂ ਬੇਅਦਬੀਆਂ ਕਰਦੇ ਸੀ ਕਿ ਕੌਮ ਤੋਂ ਬਰਦਾਸ਼ਤ ਨਹੀਂ ਹੋ ਸਕਦਾ, ਤੇ ਮੈਂ ਸਟੇਜ ਤੇ ਬੋਲ ਵੀ ਨਹੀਂ ਸਕਦਾ ਕਿ ਐਨੀਆਂ ਬੇਅਦਬੀ ਕਰਦੇ ਸੀ। ਆਪਣੀ ਕੌਮ ਨੇ, ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹਨਾਂ ਗੁਰੂ ਘਰਾਂ ਤੋਂ, ਉਹਨਾਂ ਮਹੰਤਾਂ ਤੋਂ ਆਜ਼ਾਦ ਕਰਾਇਆ।
ਜਿਹੜੇ ਚੌਵੀ ਘੰਟੇ ਆਪਣੀ ਸੰਸਥਾ ਨੂੰ ਕਮਜ਼ੋਰ, ਆਪਣੇ ਦੇ ਖਿਲਾਫ ਬੋਲਦੇ ਆ।
ਆਪਣੇ ਲੋਕ, ਉਹ ਲੀਡਰਸ਼ਿਪ ਕਿੰਨੀ ਸਿਆਣੀ ਸੀ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ ਆ, ਕੌਮ ਦੀ ਜਾਇਦਾਦ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ, ਕਿਸ ਲਈ ਬਣਾਈ ਗਈ ਸੰਗਤ ਨੂੰ ਪਤਾ ਹੀ ਹੈ, ਪਰ ਮੈਂ ਇੱਕ ਗੱਲ ਫਿਰ ਤੋਂ ਦੱਸਣਾ ਚਾਹਣਾ ਹੈ। ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਵਾਸਤੇ, ਕਿਉਂਕਿ ਉੱਥੇ ਮਹੰਤ ਨੇ ਕਬਜ਼ਾ ਕਰ ਲਿਆ ਸੀ ਤੇ ਐਜੀਆਂ ਬੇਅਦਬੀਆਂ ਕਰਦੇ ਸੀ ਕਿ ਕੌਮ ਤੋਂ ਬਰਦਾਸ਼ਤ ਨਹੀਂ ਹੋ ਸਕਦਾ, ਤੇ ਮੈਂ ਸਟੇਜ ਤੇ ਬੋਲ ਵੀ ਨਹੀਂ ਸਕਦਾ ਕਿ ਐਜੀਆਂ ਬੇਅਦਬੀ ਕਰਦੇ ਸੀ। ਆਪਣੀ ਕੌਮ ਨੇ, ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹਨਾਂ ਗੁਰੂ ਘਰਾਂ ਤੋਂ, ਉਹਨਾਂ ਮਹੰਤਾਂ ਤੋਂ ਆਜ਼ਾਦ ਕਰਾਇਆ। ਆਪਣੇ ਲੋਕ, ਉਹ ਲੀਡਰਸ਼ਿਪ ਕਿੰਨੀ ਸਿਆਣੀ ਸੀ, ਉਹਨਾਂ ਨੇ ਸੋਚਿਆ ਕਿ ਅੱਜ ਤਾਂ ਆਜ਼ਾਦ ਕਰਾ ਲਿਆ, ਅੱਗੇ ਤੋਂ ਨਾ ਹਮਲਾ ਹੋਏ, ਆਪਾਂ ਨੂੰ ਇੱਕ ਸਿਆਸੀ ਤਾਕਤ ਚਾਹੀਦੀ ਹੈ। ਉਹ ਸਿਆਸੀ ਤਾਕਤ ਉਹਨਾਂ ਨੇ ਅਕਾਲੀ ਦਲ ਦੇ ਰੂਪ ਵਿੱਚ ਇੱਕ ਮਹੀਨੇ ਬਾਅਦ ਅਕਾਲੀ ਦਲ ਨੂੰ ਉਹਨਾਂ ਨੇ ਦਾ ਜਨਮ ਕੀਤਾ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ, ਜਦੋਂ ਦੀ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਹੈ। ਭਾਵੇਂ ਕਈ ਤਾਕਤਾਂ ਲੱਗੀਆਂ ਇਸ ਜਥੇਬੰਦੀ ਨੂੰ, ਇਸ ਕੌਮ ਦੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ, ਪਰ ਜਦੋਂ ਤੱਕ ਆਪਾਂ ਪਛਾਣਦੇ ਨਹੀਂ। ਦੇਖੋ, ਜਿਹੜਾ ਧਰਮ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਗੁਰੂ ਸਾਹਿਬ ਨੇ ਆਪਣੀ ਸੀਸ ਕੁਰਬਾਨ ਕਰਤੀ, ਆਪਣੀ ਸ਼ਹਾਦਤ ਦੇ ਦਿੱਤੀ, ਅੱਜ ਉਸੇ ਧਰਮ ਨੂੰ ਕਮਜ਼ੋਰ ਕਰਨ ਤੇ ਤਾਕਤਾਂ ਲੱਗੀਆਂ। ਹਲੇ ਵੀ ਆਪਾਂ ਜਾਗੇ ਨਹੀਂ ਹੈ। ਮੀਰੀ ਪੀਰੀ ਦਾ ਸਿਧਾਂਤ ਆਪਾਂ ਨੂੰ ਕਿਉਂ ਦਿੱਤਾ ਗਿਆ ਸੀ? ਕਿ ਕਿਸੇ ਵੀ ਧਰਮ ਨੇ ਤਕੜੇ ਰਹਿਣਾ ਤੇ ਉਹਦੇ ਕੋਲੇ ਸਿਆਸੀ ਤਾਕਤ ਚਾਹੀਦੀ ਹੈ। ਹੁਣ ਤੁਹਾਡੇ ਸਾਹਮਣੇ ਆ ਸਿਧਾਂਤ, ਆਪਾਂ ਉਹ ਸਿਧਾਂਤ ਤੋਂ ਆਪਾਂ ਪਿੱਛੇ ਚਲੇ ਗਏ ਤੇ ਆਪਣੀਆਂ ਜਥੇਬੰਦੀ ਨੂੰ ਕਮਜ਼ੋਰ ਕਰਤਾ, ਤੇ ਹੋਇਆ ਕੀ? ਜਿਸ ਧਰਮ ਨੇ ਦੂਜੇ ਧਰਮ ਨੂੰ ਬਚਾਉਣ ਦੀ ਕੁਰਬਾਨੀਆਂ ਦਿੱਤੀਆਂ, ਅੱਜ ਉਸੇ ਧਰਮ ਨੂੰ ਖਤਮ ਕਰਨ ਤੇ ਤਾਕਤਾਂ ਚੱਲ ਪਈਆਂ। ਆਪਣੇ ਗੁਰੂ ਘਰਾਂ ਦੇ ਆਪਣੀ ਮਰਿਆਦਾ ਹੈ, ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲ ਖਾਲਸਾ ਪੰਥ ਹੀ ਕਰਦਾ ਹੈ। ਭਾਵੇਂ ਐਸਜੀਪੀਸੀ ਵੀ ਖਾਲਸਾ ਪੰਥ ਦਾ ਰੂਪ ਹੈ, ਵੋਟਾਂ ਰਾਹੀਂ। ਉਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਰੂਪ ਹੈ ਖਾਲਸਾ ਪੰਥ ਦਾ, ਕਿਉਂਕਿ ਹਰ ਸਿੱਖ ਆਪਣਾ ਯੋਗਦਾਨ ਦੇ ਕੇ ਵੋਟ ਪਾ ਕੇ ਕਰਦਾ ਹੈ। ਸ਼੍ਰੋਮਣੀ ਜਿਹੜਾ ਤਖਤ ਹਜ਼ੂਰ ਸਾਹਿਬ ਜੀ ਦੀ ਕਮੇਟੀ ਬਣਾਈ, ਬੜੀ ਸੋਚ ਸਮਝ ਕੇ ਆਪਣੇ ਬਜ਼ੁਰਗਾਂ ਨੇ ਬਣਾਈ, ਪੰਜਾਹ ਸਾਲ ਤੋਂ ਵੱਧ ਹੋ ਗਏ ਹੋਣੇ ਆ। ਉਸ ਕਮੇਟੀ ਕਿਵੇਂ ਸੀ? ਉਸ ਕਮੇਟੀ ਦੇ ਮੈਂਬਰ ਸੀ ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉੱਥੇ ਹੁੰਦੇ ਸੀ, ਚੀਫ ਖਾਲਸਾ ਦੀਵਾਨ ਦੇ ਮੈਂਬਰ ਹੁੰਦੇ ਸੀ, ਜਿਹੜੇ ਮੈਂਬਰ ਪਾਰਲੀਮੈਂਟ ਸਿੱਖ ਚੁਣੇ ਜਾਂਦੇ ਆ ਹਿੰਦੁਸਤਾਨ ਵਿੱਚੋਂ, ਉਹਨਾਂ ਚੋਂ ਮੈਂਬਰ ਉੱਥੇ ਕਮੇਟੀ 'ਚ ਪਾਏ ਜਾਂਦੇ ਸੀ। ਜਿਹੜੀ ਮਹਾਰਾਸ਼ਟਰ ਸਰਕਾਰ ਦੇ ਮਹਾਰਾਸ਼ਟਰ ਦੇ ਵਿੱਚੋਂ ਕੋਈ ਸਿੰਘ ਸਭਾਵਾਂ ਉਹਨਾਂ ਦੇ ਨੁਮਾਇੰਦੇ ਆਉਂਦੇ ਸੀ, ਬਾਕੀ ਸਾਊਥ ਇੰਡੀਆ ਚੋਂ ਵੋਟਾਂ ਪੈ ਕੇ ਨੁਮਾਇੰਦੇ ਚੁਣ ਕੇ ਉਹ ਕਮੇਟੀ ਬਣਾਈ ਸੀ ਜਿਹੜੀ ਸੇਵਾ ਸੰਭਾਲ ਰਹੀ ਸੀ। ਹੁਣ ਉਸੇ ਮੈਂ ਵਾਪਸ ਉੱਥੇ ਹੀ ਆ ਰਿਹਾ। ਤੁਸੀਂ ਆਪਣੀ ਤਾਕਤ ਕਮਜ਼ੋਰ ਕੀਤੀ, ਉਹਨਾਂ ਨੇ ਬਹਾਨਾ ਲੱਭ ਲਿਆ। ਹੁਣ ਕੀ ਹੋ ਗਿਆ? ਸ਼੍ਰੋਮਣੀ ਜਿਹੜੇ ਤਖਤ ਹਜ਼ੂਰ ਸਾਹਿਬ ਜੀ ਦੀ ਕਮੇਟੀ ਅੱਜ ਖਾਲਸਾ ਪੰਥ ਦੀ ਮੈਨੇਜਮੈਂਟ ਕੋਲੇ ਨਹੀਂ ਹੈ। ਅੱਜ ਮਹਾਰਾਸ਼ਟਰ ਸਰਕਾਰ ਨੇ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਕਬਜ਼ਾ ਹੋ ਗਿਆ ਉਹਨਾਂ ਦਾ। ਤੇ ਹੁਣ ਕਮੇਟੀ ਕੀ ਹੈ ਮਹਾਰਾਸ਼ਟਰ ਸਰਕਾਰ ਨੇ ਕਿ ਕੋਈ ਬੰਦਾ ਕਿਤੋਂ ਨਹੀਂ ਲਿਆ ਜਾਊਗਾ, ਇਕੱਲੇ ਮਹਾਰਾਸ਼ਟਰ ਸਰਕਾਰ ਦਾ ਮੁੱਖ ਮੰਤਰੀ ਪੰਦਰਾਂ ਬੰਦੇ ਨੋਮੀਨੇਟ ਕਰੂਗਾ, ਆ ਮੇਰੇ ਚੇਲੇ ਐ, ਆ ਚਲਾਉਣਗੇ। ਉਵੇਂ ਹੀ ਤਖਤ ਪਟਨਾ ਸਾਹਿਬ ਤੇ ਹੋ ਗਈ, ਉਹਨਾਂ ਨੇ ਕੰਟਰੋਲ ਲੈ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਸਾਹਮਣੇ ਹੈ, ਜਦੋਂ ਦੀ ਬਣੀ ਹੈ। ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜਦਾ, ਇਲੈਕਸ਼ਨ ਲੜ ਕੇ ਲੋਕਾਂ ਦੀ ਸੰਗਤਾਂ ਦੀ ਵੋਟਾਂ ਨਾਲ ਕਮੇਟੀ ਬਣਾਉਂਦੀ ਹੈ। ਤੇ ਅੱਜ ਸੈਂਟਰ ਸਰਕਾਰ ਨੇ ਉਸ ਗੁਰੂ ਘਰ ਤੇ ਕਬਜ਼ਾ ਕਰ ਲਿਆ, ਉਹ ਕਮੇਟੀ ਤੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਤੁਹਾਡੀ ਕੌਮ ਦੀ ਸੰਸਥਾ, ਅੰਗਰੇਜ਼ਾਂ ਦੇ ਵੀ ਹਿੰਮਤ ਨਹੀਂ ਪਈ, ਪਰ ਆਪਣੇ ਚ ਕਮਜ਼ੋਰੀਆਂ ਦੇਖ ਕੇ, ਆਪਣੇ ਚ ਗਰੁੱਪਿਜ਼ਮ ਦੇਖ ਕੇ ਆ ਤਾਕਤਾਂ ਨੇ ਦੇਖਿਆ ਜਿਹੜੀ ਸਿੱਖ ਕੌਮ ਨੂੰ ਤਾਕਤ, ਸਿੱਖ ਕੌਮ ਨੂੰ ਤਾਕਤ ਸਿੱਖ ਕੌਮ ਦੇ ਗੁਰੂ ਘਰਾਂ ਚੋਂ ਮਿਲਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਥੱਲੇ ਸਾਰੀ ਕੌਮ ਇਕੱਠੀ ਹੈ। ਉਸ ਬਹਾਦਰ ਕੌਮ ਨੂੰ ਕਮਜ਼ੋਰ ਕਰਨ ਦਾ ਤਰੀਕਾ ਇੱਕੋ ਇੱਕ ਹੈ ਕਿ ਗੁਰੂ ਘਰਾਂ ਦੀ ਜਿੱਥੋਂ ਤਾਕਤ ਹੁੰਦੀ ਹੈ ਉਹਨਾਂ ਦੀ ਕੰਟਰੋਲ ਆਪਾਂ ਆਪਣੇ ਹੱਥ 'ਚ ਕਰ ਲਓ ਤੇ ਆਪਣੇ ਆਪ ਹੀ ਕੰਟਰੋਲ ਹੋ ਜਾਊਗਾ।
ਹੁਣ ਤੁਸੀਂ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਰਲੀਮੈਂਟ ਦਾ ਐਕਟ ਹੈ, ਪਰ ਸੁਪਰੀਮ ਕੋਰਟ ਤੋਂ ਹਰਿਆਣਾ ਸਰਕਾਰ ਤੋਂ ਫੈਸਲਾ ਕਰਾ ਕੇ, ਸੁਪਰੀਮ ਕੋਰਟ ਤੋਂ ਆਪਣੇ ਜੱਜ ਤੋਂ ਬਿਠਾ ਕੇ ਆਪਣੇ ਖਿਲਾਫ ਕਰਾ ਕੇ ਕਬਜ਼ਾ ਕਰ ਗਏ। ਹੁਣ ਹਰਿਆਣਾ ਕਮੇਟੀ ਦਾ ਪ੍ਰਧਾਨ ਕਿਹਨੇ ਬਣਨਾ, ਮੈਂਬਰ ਕਿਹਨੇ ਬਣਨਾ, ਹਰਿਆਣਾ ਚੀਫ ਮਿਨਿਸਟਰ ਦੇ ਘਰੇ ਫੈਸਲਾ ਹੁੰਦਾ ਹੈ, ਕੌਮ ਨਹੀਂ ਕਰਦੀ। ਦੇਖੋ, ਚਾਰੋਂ ਤਰਫ ਕਬਜ਼ੇ ਹੋ ਗਏ। ਐਸਜੀਪੀਸੀ ਤੇ ਵੀ ਕਬਜ਼ਾ ਕਰਨਾ ਹੀ ਸੀ। ਆ ਤਾਂ ਆਪਣੇ ਮੈਂਬਰ ਸਭਾ ਨੇ, ਕੌਮ ਇੱਥੇ ਅਖੀਰਲਾ ਕਿਲਾ ਬਚਾ ਲਿਆ, ਪਰ ਕਦੋਂ ਜੰਗ ਹੋ ਗਏ, ਕਦੋਂ ਤੁਸੀਂ ਦੇਖੋਗੇ? ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਕਈ ਕਮੀਆਂ ਹੋ ਸਕਦੀਆਂ, ਪਰ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ। ਅੱਜ ਅਮਰੀਕਾ ਨੂੰ ਕੋਈ ਹੱਥ ਨਹੀਂ ਲਾ ਸਕਦਾ, ਕਿਉਂਕਿ ਸਭ ਤੋਂ ਤਾਕਤਵਰ ਫੌਜ ਉਹਨਾਂ ਦੀ ਹੈ। ਪਿਛਲੇ ਇੰਨੇ ਸਾਲਾਂ ਤੋਂ ਦੇਖ ਲਓ, ਕਿਸੇ ਦੀ ਹਿੰਮਤ ਨਹੀਂ ਸੀ ਤਖਤ ਹਜ਼ੂਰ ਸਾਹਿਬ, ਤਖਤ ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਐਸਜੀਪੀਸੀ ਨੂੰ ਤੋੜਨ ਦੀ, ਕਬਜ਼ਾ ਕਰਨ ਦੀ। ਜਦੋਂ ਦੇ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ, ਸਮਝਣ ਲੱਗੇ ਕਿ ਆ ਤਾਂ ਕੁਛ ਇਹਨਾਂ ਦੇ ਕੋਈ ਤਾਕਤ ਨਹੀਂ, ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਪਹਿਲੇ ਕੀ ਹੁੰਦਾ ਸੀ? ਜੇ ਸਿੱਕਿਮ ਵਿੱਚ, ਮਹਾਰਾਸ਼ਟਰ ਵਿੱਚ ਕਿਸੇ ਵੀ ਸਿੱਖ ਨੂੰ ਕੋਈ ਸਮੱਸਿਆ ਆਉਂਦੀ, ਕਿਸੇ ਗੁਰੂ ਘਰ ਦੀ ਸਮੱਸਿਆ ਹੁੰਦੀ, ਉਹ ਸਿੱਧਾ ਟੈਲੀਫੋਨ ਕਰਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ। ਹੁਣ ਪਿੱਛੇ ਜੇ ਜਿਹੜੇ ਆਪਣੇ ਭੈਣ ਭਰਾ ਯੂਪੀ ਗਏ ਸੀ, ਪੰਜਾਹ ਸਾਲ ਪਹਿਲੇ, ਸੱਤਰ ਸਾਲ ਪਹਿਲੇ ਜੰਗਲਾਂ ਨੂੰ ਆਬਾਦ ਕਰਕੇ ਖੇਤੀ ਕਰ ਰਹੇ ਸੀ ਸਰਕਾਰੀ ਜ਼ਮੀਨ ਤੇ, ਸੱਤਰ ਸਾਲ ਦੇ ਕਰ ਰਹੇ ਹੈ। ਯੂਪੀ ਸਰਕਾਰ ਨੇ ਫੈਸਲਾ ਕੀਤਾ ਕਿ ਉਹ ਜ਼ਮੀਨ ਵਾਪਸ ਲੈ ਲਈਏ। ਸਾਰੇ ਉੱਥੋਂ ਦੇ ਸਿੰਘ, ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ, ਮੈਂ ਚੀਫ ਮਿਨਿਸਟਰ ਕੋਲੇ ਗਿਆ, ਮੀਟਿੰਗ ਕਰਕੇ ਉਸ ਜ਼ਮੀਨ ਵਾਪਸ ਦਵਾ ਕੇ ਆਏ। ਸਿੱਕਿਮ ਵਿੱਚ ਗੁਰੂ ਘਰ ਦੀ ਸਮੱਸਿਆ ਸੀ, ਅਸੀਂ ਉੱਥੇ ਸੁਲਝਾਈ। ਮਣੀਪੁਰ, ਨਾਗਾਲੈਂਡ, ਉੱਥੇ ਹੀ ਸਮੱਸਿਆ ਸੀ। ਮੇਰਾ ਮਨ ਕਹਿਣ ਦਾ ਭਾਵ ਹੈ, ਤੁਹਾਡਾ ਇੰਨਾ ਤਕੜਾ ਕਿੱਲਾ ਸੀ, ਤੁਸੀਂ ਪਛਾਣਿਆ ਹੀ ਨਹੀਂ ਕਿ ਆਪਣੇ ਕੌਣ ਹੈ। ਐ ਜੇ ਲੋਕ ਦੇ ਮਗਰ ਲੱਗੇ ਆਪਾਂ, ਐ ਜਿਹਾ ਝੂਠਾ ਪ੍ਰਚਾਰ ਦੇ ਮਗਰ ਲੱਗੇ। ਜਿਹੜੀ ਜਥੇਬੰਦੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਹੈ, ਜਿਹੜੀ ਜਥੇਬੰਦੀ ਨੇ ਗੁਰੂ ਘਰਾਂ ਦੀ ਸੇਵਾ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਹੈ, ਸੀਸ ਦੇਣ ਨੂੰ ਤਿਆਰ ਹੈ, ਉਸੇ ਜਥੇਬੰਦੀ ਨੂੰ ਬੋਲ ਬੋਲ ਕੇ, ਬੋਲ ਬੋਲ ਕੇ ਏਜੰਸੀਆਂ ਨੇ, ਦੂਜੀਆਂ ਤਾਕਤਾਂ ਨੇ ਤੁਹਾਡੇ ਮਨਾਂ 'ਚ ਪਾਤਾ ਕਿ ਇਹਨੇ ਬੇਅਦਬੀ ਕਰਾਈ ਹੈ।
ਤੁਸੀਂ ਸਾਰੇ ਜੋ ਵੀ ਸਿੱਖ ਹੈ, ਸਹੀ ਮਾਇਨੇ ਤੇ ਸਿੱਖ ਕਿਤੇ ਵੀ ਬੇਅਦਬੀ ਗੁਰੂ ਨਹੀਂ ਕਰ ਸਕਦਾ। ਉਹ ਸਿੱਖ ਨਹੀਂ ਹੈ ਜਿਹੜਾ ਕਰਦਾ। ਕਿਹੜੇ ਲੋਕ ਸੀ? ਅੱਜ ਜਿਹੜਾ ਚੀਫ ਮਿਨਿਸਟਰ ਇੱਥੋਂ ਦਾ, ਜਿਹੜਾ ਅਕਾਲ ਤਖਤ ਸਾਹਿਬ ਦੀ ਜਥੇਦਾਰ ਸਾਹਿਬ ਦੇ ਖਿਲਾਫ ਬੋਲਦਾ ਹੈ, ਉਹਨੂੰ ਪਤਾ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸੁਪਰੀਮ ਅਥਾਰਟੀ ਹੈ, ਸਭ ਤੋਂ ਸਤਿਕਾਰਯੋਗ ਸਾਡੇ ਜਥੇਦਾਰ ਸਾਹਿਬ ਹੈ। ਕਿਸੇ ਦੀ ਹਿੰਮਤ ਨਹੀਂ ਸੀ ਕਿ ਜਥੇਦਾਰ ਸਾਹਿਬ ਤੇ ਆਪਣੇ ਅਕਾਲ ਤਖਤ ਸਾਹਿਬ ਦੇ ਖਿਲਾਫ ਕੋਈ ਬੋਲ ਸਕੇ। ਕੋਈ ਸਿੱਖ ਨੂੰ ਕਿਸੇ ਨੂੰ ਬਰਦਾਸ਼ਤ ਵੀ ਨਹੀਂ ਕਰਨਾ ਚਾਹੀਦਾ। ਹੁਣ ਹਿੰਮਤ ਤਾਂ ਬਣ ਗਈ, ਉਹ ਚੀਫ ਮਿਨਿਸਟਰ ਸ਼ਰਾਬ ਪੀ ਕੇ ਗੁਰੂ ਘਰਾਂ ਚ ਆ ਜਾਂਦਾ ਹੈ, ਉਹਨੂੰ ਤਾਂ ਕੁਝ ਕਹਿੰਦੇ ਨਹੀਂ, ਤੇ ਜਦੋਂ ਆਪਣੇ ਸੁਪਰੀਮ ਅਥਾਰਟੀ ਦੇ ਖਿਲਾਫ ਬੋਲਦਾ ਫਿਰ ਵੀ ਨਹੀਂ ਬੋਲਦੇ। ਹੋ ਕੀ ਗਿਆ ਆਪਾਂ ਨੂੰ? ਮੈਂ ਸਾਰੇ ਸੰਤ ਮਹਾਂਪੁਰਖ, ਸਾਰੀ ਸੰਸਥਾ ਨੂੰ ਬੇਨਤੀ ਕਰਦਾ, ਜਦੋਂ ਤੱਕ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਜਦੋਂ ਤੱਕ ਦੁਸ਼ਮਣ ਨੂੰ ਨਹੀਂ ਪਛਾਣਦੇ, ਆਪਣਿਆਂ ਨੂੰ ਨਹੀਂ ਪਛਾਣਦੇ। ਦੇਖੋ, ਅੱਜ ਦੇ ਦਿਨ ਮੈਸੇਜ ਕੀ ਹੈ? ਉਹ ਮੈਸੇਜ ਹੈ ਕਿ ਖਾਲਸਾ ਕੌਮ ਆਪਣੇ ਗੁਰੂ ਸਾਹਿਬਾਨ ਨੇ ਧਰਮ ਨੂੰ ਬਚਾਉਣ ਵਾਸਤੇ ਕਿਸੇ ਭਾਵੇਂ ਦੂਜੇ ਦਾ ਧਰਮ ਹੋਏ, ਤੁਸੀਂ ਛੋਟੇ ਸਾਹਿਬਜ਼ਾਦੇ ਤੋਂ ਦੇਖ ਲਓ, ਉਹਨਾਂ ਨੂੰ ਦਿੱਤਾ ਗਿਆ ਸੀ ਤੁਸੀਂ ਧਰਮ ਬਦਲੋ, ਤੁਹਾਨੂੰ ਜਾਨ ਥੋੜੀ ਬਚਾ ਦਾਂਗੇ, ਪਰ ਉਹਨਾਂ ਨੇ ਕਿਹਾ ਧਰਮ ਵਾਸਤੇ ਨਹੀਂ ਛੱਡ ਸਕਦੇ, ਭਾਵੇਂ ਜਾਨ ਚਲੇ ਜਾਏ। ਇੱਥੇ ਉਸੇ ਧਰਮ ਨੂੰ ਆਪਾਂ ਕਮਜ਼ੋਰ ਕਰਨ ਵਾਸਤੇ ਤਾਕਤਾਂ ਲੱਗੀਆਂ ਤੇ ਆਪਾਂ ਪਛਾਣਦੇ ਹੀ ਨਹੀਂ। ਕਿਤੇ ਸਿੱਖ ਪੱਗ ਬੰਨ੍ਹ ਕੇ ਪਹਿਰਾਵਾ ਪਾ ਕੇ ਹੋ ਜਾ ਮਤਲਬ ਨਹੀਂ ਹੈ ਕਿ ਆ ਸੱਚਾ ਹੈ, ਦਿਲੋਂ ਹੋਣਾ ਚਾਹੀਦਾ। ਐ ਜੇ ਲੀਡਰ ਹੈ ਜਿਹੜੇ ਭਾਸ਼ਣ ਕੀ ਦਿੰਦੇ ਹੁੰਦੇ ਸੀ, ਅੱਜ ਕਿੱਥੇ ਬੈਠੇ ਆ? ਕਿਹਦੀ ਝੋਲੀ 'ਚ ਬੈਠੇ ਆ? ਉਹਨਾਂ ਦੇ ਝੋਲੀ 'ਚ ਬੈਠੀਆਂ ਜਿਹਨੇ ਐਸਜੀਪੀਸੀ ਤੋੜੀ, ਜਿਹਨੇ ਸਾਰਾ ਗੁਰੂ ਘਰਾਂ ਦੇ ਕਬਜ਼ਾ ਕਰ ਲਿਆ। ਸਿੱਖ ਧਰਮ ਐ ਜਿਹਾ ਧਰਮ ਹੈ ਜਿਹਦਾ ਮੁਕਾਬਲਾ ਮੈਂ ਨਹੀਂ ਕਿਸੇ ਦੇ ਖਿਲਾਫ ਬੋਲ ਰਿਹਾ, ਕਿ ਜੋ ਗੁਰੂ ਸਾਹਿਬਾਨ ਨੇ ਆਪਾਂ ਨੂੰ ਬਖਸ਼ਿਸ਼ ਦਿੱਤੀ ਹੈ, ਜੋ ਆਪਣੀ ਸੋਚ ਹੈ, ਕੱਲੇ ਸਿੱਖ ਧਰਮ ਹੈ ਜਿਹੜਾ ਕਹਿੰਦਾ ਸਰਬੱਤ ਦਾ ਭਲਾ, ਸਰਬੱਤ ਦਾ ਭਲਾ। ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਸਾਰੇ ਧਰਮ।